ਐਦਾਂ ਦੇ ਚੋਰ। ਪ੍ਰਵਾਸੀ ਆ? ਪ੍ਰਵਾਸੀ ਤੂੰ ਕਿੱਥੋਂ ਦਾ? ਪੰਜਾਬੀ ਆ, ਪ੍ਰਵਾਸੀ ਆ? ਚੋਰੀ ਕਰਦਾ ਸਾਲਾ ਚੋਰ। ਆਹ ਦੇਖੋ, ਚੋਰ ਦੇ ਪੈਂਦੇ ਆ। ਸਾਲਿਆ, ਕਿੰਨੀਆਂ ਚੋਰੀ ਕਰਦਾ ਓਏ? ਬੰਦੇ ਨੂੰ ਪੈ- ਚੋਰ ਫੜਿਆ ਗਿਆ ਜੀ ਚੋਰ। ਆ ਚੋਰ ਫੜਿਆ, ਸ਼ਕਲ ਦੇਖ ਲਓ। ਗਾਂਹ ਵਾਸਤੇ ਕਿਤੇ ਦੁਕਾਨ ਤੇ ਵੜਦਾ ਤੇ ਚੋਰੀ ਕਰਦਾ ਬੰਦਾ। ਤੇ ਦੇਖੋ, ਚੋਰ ਸਾਲਾ ਫੜਿਆ ਗਿਆ। ਐਦਾਂ ਦੇ ਕੀ ਬਾਈ, ਬਾਬਾ ਜੀ, ਕੀ ਕਰਦਾ ਜੀ ਇਹ?
ਡੱਬੇ ਚੱਕ ਕੇ ਲੱਗਾ ਤਿੰਨ।
ਤਿੰਨ ਅੱਛਾ, ਰੋਜ਼ ਕਰਦਾ ਸੀਗਾ?
ਕੱਲ ਵੀ ਲੈ ਗਿਆ ਸੀ, ਫਿਰ ਚੱਕਣ ਲੱਗਾ ਸੀਗਾ।
ਅੱਛਾ ਜੀ।
ਉਹ ਫੜ ਲਿਆ ਉਹਨੂੰ।
ਅੱਛਾ ਜੀ, ਅੱਜ ਚੋਰ ਕਹਿੰਦੇ ਚੋਰਾਂ ਦੇ ਨਾ ਕਹਿੰਦੇ ਖਾਂਦੇ ਨਾ ਦੇਖੋ, ਇਹਨਾਂ ਦੇ ਪੈਂਦੀਆਂ ਦੇਖੋ। ਆਹ ਦੇਖੋ ਕਿੱਦਾਂ ਪੈਂਦੀਆਂ ਚੋਰਾਂ ਦੇ। ਕਹਿੰਦੇ ਖਾਂਦੇ ਨਾ ਦੇਖੋ, ਪੈਂਦੀਆਂ ਦੇਖੋ। ਏਟੀਐਮ। ਸਾਲਿਆ, ਤੂੰ ਚੋਰੀਆਂ ਕਰਦਾ, ਤੂੰ ਮੰਗ ਕੇ ਲੈ ਜਾ। ਉਹ ਗੁਰਸਿੱਖ ਬੰਦੇ ਆ, ਉਦਾਂ ਵੀ ਦੇ ਸਕਦੇ ਆ, ਦਾਨੀ ਹੁੰਦੇ ਆ। ਆਹ ਦੇਖ ਲਓ ਬਾਈ ਜੀ, ਚੋਰ ਫੜਿਆ ਹੋਇਆ। ਕਿਹੜੇ ਇਲਾਕਾ ਹੈ? ਬਸਤੀ ਜੋਧੇਵਾਲ। ਚੋਰ ਫੜਿਆ ਗਿਆ ਜੋਧੇਵਾਲ ਬਸਤੀ, ਘਿਓ ਚੋਰੀ ਕਰਦਾ, ਘਿਓ ਚੋਰੀ ਕਰਦਾ ਸਾਲਿਆ। ਤੈਨੂੰ ਸ਼ਰਮ ਕਰ ਭੋਰਾ, ਹੁਣ ਜੁੱਤੀਆਂ ਪੈਂਦੀਆਂ ਨੇ। ਜੇ ਨਹੀਂ ਸੀ ਪੈਸੇ ਤਾਂ ਹੈ ਕਿੱਥੋਂ ਦਾ ਹੈਗਾ? ਬੋਲ, ਕਿੱਥੋਂ ਦਾ ਪੁੱਤ? ਇੱਥੋਂ ਦਾ? ਕਿੱਥੋਂ ਦਾ? ਪੰਜਾਬੀ ਆ ਤੇ ਪਰਦੇਸੀ ਆ? ਪੰਜਾਬੀ। ਯਾਰ, ਪੰਜਾਬੀਆਂ ਨੂੰ ਤੂੰ ਦਾਗ ਲਾ ਰਿਹਾ ਯਾਰ, ਦੱਸ ਯਾਰ, ਇਦਾਂ ਦੇ ਕੰਮ ਨਾ ਨਾ ਕਰ। ਆਹ ਦੇਖ ਲਓ ਜੀ, ਚੋਰ ਫੜਿਆ ਗਿਆ ਹੈਗਾ ਤੇ ਆ ਬਾਈ ਫੜੇ ਹੋਏ ਆ ਸਾਰੇ। ਦੱਸ, ਕਿੰਨੇ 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 ਦਿਨ ਚੋਰੀ ਕਰਦਾ ਹੈ? ਕੱਲ ਅੱਜ ਵੀ ਕੀਤੀ? ਹਾਂ, ਅੱਜ ਕੀ ਕਰਨ ਲੱਗੇ ਸੀਗਾ? ਲੈ ਕੇ ਜਾਂਦਾ ਪਿਆ ਸੀ ਨਾ। ਆਹ ਦੇਖ ਲਓ ਸੰਗਤ ਜੀ, ਇਹ ਮੰਨ ਗਿਆ, ਕਹਿੰਦਾ ਕਿ ਮੈਂ ਲੈ ਕੇ ਜਾ ਰਿਹਾ ਸੀ, ਚੋਰੀ ਕਰਦਾ ਸੀਗਾ। ਤੇ ਚੋਰਾਂ ਦੇ ਕਹਿੰਦੇ ਵਾਕਈ ਕਹਿੰਦੇ ਪੈਂਦੀਆਂ ਦੇਖੋ, ਖਾਂਦੇ ਖਾਂਦੇ ਆ ਨਾ ਦੇਖੋ, ਪੈਂਦੀਆਂ ਦੇਖੋ। ਇਹ ਸਾਲੇ ਦੇ ਪੈਂਦੀਆਂ ਨੇ। ਆ ਬੰਨਿਆ ਹੋਣੇ ਨੂੰ ਇਹਦੇ ਪੁਲਿਸ ਦੇ ਹਵਾਲੇ ਕਰਨ ਲੱਗੇ ਸਰਦਾਰ ਜੀ। ਪੁਲਿਸ ਦੇ ਹਵਾਲੇ ਕਰੋਗੇ? ਨਹੀਂ ਕਰਨਾ ਕਰਨਾ ਹੀ ਹੈ। ਪੁਲਿਸ ਦੇ ਹਵਾਲੇ ਕਰਨ ਲੱਗੇ ਹੈਗੇ ਆ।
ਮੈਂ ਬੋਲਣਾ ਚਾਹਨਾ ਵੀ ਇਹ ਭੈਣ ਦੁਬਾਰਾ ਕਿਸੇ ਦੁਕਾਨ ਚੋਰੀ ਨਾ ਕਰੇ।
ਅੱਛਾ ਜੀ।
ਇਹਨੂੰ ਪੁਲਿਸ ਵਾਲੇ ਫੜ ਲਓ।
ਠੀਕ ਹੈ ਜੀ।
ਯਾਰ, ਇਹ ਛਿੱਤਰ ਪੈ ਗਏ ਹੁਣ ਬਹੁਤ ਐ ਨਾ।
ਅੱਛਾ, ਸੱਤਰ ਪੈ ਗਏ। ਚੋਰੀ ਰੋਜ਼ ਕਰਦਾ ਸੀਗਾ ਜੀ? ਅੱਛਾ ਜੀ।
ਨਹੀਂ, ਅੱਜ ਹੀ ਲੈ, ਕੱਲ ਲੈ ਕੇ ਅੱਜ ਲੈ ਕੇ ਚੱਲਾਂਗੇ।
ਅੱਜ ਪਹਿਲੀ ਵਾਰੀ ਕੀਤੀ ਆ?
ਖਤਮ ਹੋ ਗਿਆ ਤੇਰਾ।
ਆ ਦੇਖੋ ਜੀ, ਦੋ ਡੱਬੇ ਮੰਨ ਗਿਆ, ਕੱਲ ਦੋ ਡੱਬੇ ਲੈ ਗਿਆ ਸੀਗਾ, ਅੱਜ ਵੀ ਦੋ ਡੱਬੇ। ਕਿੰਨਾ ਚਿਰ ਹੋ ਗਿਆ ਕਰਦਿਆਂ ਨੂੰ?
ਪਰਸੋਂ ਰਾਤ ਵੀ ਆਇਆ ਮੇਰੇ।
ਪਰਸੋਂ ਰਾਤ ਵੀ ਆਇਆ।
ਪਰਸੋਂ ਰਾਤ ਵੀ ਆਇਆ।
ਦੇਖੋ ਜੀ, ਚੋਰ ਫੜਿਆ ਗਿਆ ਜੀ ਚੋਰ। ਅੱਜ ਦੇਖੋ, ਚੋਰ ਦੇਸੀ ਘਿਓ ਚੋਰੀ ਕਰਦਾ।